ਕਾਂਗਰਸ ਪਾਰਟੀ ਦੇ ਅੰਦਰ ਰਹਿ ਕੇ ਸਰਦਾਰ ਪ੍ਰਤਾਪ ਸਿੰਘ ਬਾਜਬਾ ਜੀ ਭਾਰਤੀ ਜਨਤਾ ਪਾਰਟੀ ਦੀ ਕੰਮ ਕਰ ਰਹੇ ਨੇ ਜੀ ਪੂਰਾ ਪੰਜਾਬ ਜਾਣਦਾ ਕਿ ਪ੍ਰਤਾਪ ਸਿੰਘ ਬਾਜਬਾ ਨੂੰ ਪ੍ਰਤਾਪ ਸਿੰਘ ਲੋਕ ਬਾਜਬਾ ਨਹੀਂ ਕਹਿੰਦੇ ਪ੍ਰਤਾਪ ਸਿੰਘ ਭਾਜਪਾ ਕਹਿੰਦੇ ਨੇ ਕਿਉਂ ਕਹਿੰਦੇ ਨੇ ਕਿਉਂਕਿ ਕਾਂਗਰਸ ਪਾਰਟੀ ਦੇ ਅੰਦਰ ਰਹਿ ਕੇ ਪ੍ਰਤਾਪ ਸਿੰਘ ਜੀ ਭਾਰਤੀ ਜਨਤਾ ਪਾਰਟੀ ਦੀ ਕੰਮ ਕਰਦੇ ਨੇ ਜੀ ਉਹ ਅੱਜ ਅਰਵਿੰਦ ਕੇਜਰੀਵਾੜੀ ਦੇ ਨਾਂ ਤੇ ਵੋਟਾਂ ਮੰਗ ਰਹੇ ਨੇ ਕੇਰ ਏਵਿੰਦ ਕੇਸ਼ ਜੀਵਾਦੀ ਮੈਨੂੰ ਦਾਅ ਤੇ ਵੋਟਾਂ ਮੰਗਣਾ ਕਿ ਕਾਂਗਰਸ ਪਾਰਟੀ ਨੂੰ ਵੋਟ ਪਾਓ ਬੜੀ ਹਾਸੋਹੀਣੀ ਗੱਲ ਆ ਕਿ ਪੰਜਾਬ ਜਾਣ ਦਾ ਕੇ ਏਵਿੰਦ ਕੇਸ਼ ਜੀਵਾਦੀ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਲੜ ਰਹੇ ਨੇਗੇ ਲਗਾਤਾਰ ਦੇਸ਼ ਦੀ ਤਾਨਾਸ਼ਾ ਸਰਕਾਰ ਦੇ ਖਿਲਾਫ ਲੜ ਰਹੇ ਨੇਗੇ ਔਰ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਦਪਾ ਜਿਹੜਾ ਉਹ ਭਾਜਪਾ ਲਈ ਕੰਮ ਕਰ ਰਿਹਾ ਭਾਰਤੀ ਜਨਤਾ ਪਾਰਟੀ ਲਈ ਕੰਮ ਕਰ ਰਿਹਾ ਮੇਰੀ ਕਾਂਗਰਸ ਵਰਕਰਾਂ ਅਨੁਸਾਰਾਂ ਨੂੰ ਪੀੜਾ ਕਾਂਗਰਸ ਦੇ ਲੀਡਰਾਂ ਨੂੰ ਪੀੜਾ ਕਿ ਤੁਰੰਤ ਪ੍ਰਤਾਪ ਸਿੰਘ ਭਾਜਪਾ ਨੂੰ ਆਪਲੀ ਪਾਰਟੀ ਚ ਬਾਹਰ ਕੱਢੋ ਕਿਉਂਕਿ ਪੰਜਾਬ ਜਾਣਦਾ ਕਿ ਥੱਲੇ ਵਾਲੇ ਥੱਲੇ ਵਾਲੇ ਰੂਮ ਦੇ ਵਿੱਚ ਪ੍ਰਤਾਪ ਸਿੰਘ ਬਾਜਪਾ ਜੀ ਰਹਿ ਰਹੇ ਨੇ ਔਰ ਉੱਪਰ ਵਾਲੇ ਰੂਮ ਦੇ ਵਿੱਚ ਉਹਨਾਂ ਦੇ ਛੋਟੇ ਭਰਾ ਉਹ ਰਹਿ ਰਹੇ ਨੇਗੇ ਸੋ ਇੱਕ ਪਾਸੇ ਕਾਂਗਰਸ ਇੱਕ ਫਲੋਰ ਤੇ ਕਾਂਗਰਸ ਇੱਕ ਫਲੋਰ ਤੇ ਬਾਜਪਾ ਸੋ ਇਹ ਤੋਂ ਸਿੱਧ ਹੁੰਦਾਗਾ ਕਿ ਪ੍ਰਤਾਪ ਸਿੰਘ ਬਾਜਪਾ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੇ ਬਤੌਰ ਪ੍ਰੈਜ਼ੀਡੈਂਟ ਵਜੋਂ ਪੰਜਾਬ ਚ ਕੰਮ ਕਰਾਂਗੇ ਕਾਂਗਰਸ ਪਾਰਟੀ ਦੇ ਅੰਦਰ ਰਹਿ ਕੇ ਸਰਦਾਰ ਪ੍ਰਤਾਪ ਸਿੰਘ ਬਾਜਪਾ ਜੀ ਭਾਰਤੀ ਜਨਤਾ ਪਾਰਟੀ ਲਈ ਕੰਮ ਕਰ ਰਹੇ ਨੇ ਜੀ ਪੂਰਾ ਪੰਜਾਬ ਜਾਣਦਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਪ੍ਰਤਾਪ ਸਿੰਘ ਲੋਕ ਬਾਜਵਾ ਨਹੀਂ ਕਹਿੰਦੇ ਪ੍ਰਤਾਪ ਸਿੰਘ ਭਾਜਪਾ ਕਹਿੰਦੇ ਨੇ ਕਿਉਂ ਕਹਿੰਦੇ ਨੇ ਕਿਉਂਕਿ ਕਾਂਗਰਸ ਪਾਰਟੀ ਦੇ ਅੰਦਰ ਰਹਿ ਕੇ ਪ੍ਰਤਾਪ ਸਿੰਘ ਜੀ ਭਾਰਤੀ ਜਨਤਾ ਪਾਰਟੀ ਲਈ ਕੰਮ ਕਰਦੇ ਨੇ ਜੀ ਉਹ ਅੱਜ ਅਰਵਿੰਦ ਕੇਜਰੀਵਾੜੀ ਦੇ ਨਾਂ ਤੇ ਵੋਟਾਂ ਮੰਗ ਰਹੇ ਨੇ ਕਿ ਅਰਵਿੰਦ ਕੇਜਰੀਵਾੜੀ ਮੈਨੂੰ ਨਾਂ ਤੇ ਵੋਟਾਂ ਮੰਗਦਾ ਕਿ ਕਾਂਗਰਸ ਪਾਰਟੀ ਨੂੰ ਵੋਟ ਪਾਓ ਬੜੀ ਹਾਸੋਹੀਣੀ ਗੱਲ ਆ ਕਿ ਪੰਜਾਬ ਜਾਣਦਾ ਕੀ ਅਵਿੰਕੇਸ਼ ਜੀ ਬਾਦਲ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਲੜ ਰਹੇ ਨੇਗੇ ਲਗਾਤਾਰ ਦੇਸ਼ ਦੀ ਤਾਨਾਸ਼ਾ ਸਰਕਾਰ ਦੇ ਖਿਲਾਫ ਲੜ ਰਹੇ ਨੇਗੇ ਔਰ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਬਾ ਜਿਹੜਾ ਉਹ ਭਾਜਪਾ ਲਈ ਕੰਮ ਕਰ ਰਿਹਾ ਭਾਰਤੀ ਜਨਤਾ ਪਾਰਟੀ ਲਈ ਕੰਮ ਕਰ ਰਿਹਾ ਮੇਰੀ ਕਾਂਗਰਸ ਵਰਕਰਾਂ ਨੂੰ ਸਾਰਿਆਂ ਨੂੰ ਅਪੀਲ ਆ ਕਾਂਗਰਸ ਦੇ ਲੀਡਰਾਂ ਨੂੰ ਅਪੀਲ ਆ ਕਿ ਤੁਰੰਤ ਪ੍ਰਤਾਪ ਸਿੰਘ ਬਾਜਪਾ ਨੂੰ ਆਪਣੀ ਪਾਰਟੀ ਚੋਂ ਬਾਹਰ ਕੱਢੋ ਕਿਉਂਕਿ ਪੰਜਾਬ ਜਾਣਦਾ ਕਿ ਥੱਲੇ ਵਾਲੇ ਥੱਲੇ ਵਾਲੇ ਰੂਮ ਦੇ ਵਿੱਚ ਪ੍ਰਤਾਪ ਸਿੰਘ ਭਾਜਪਾ ਜੀ ਰਹਿ ਰਹੇ ਨੇ ਔਰ ਉੱਪਰ ਵਾਲੇ ਰੂਮ ਦੇ ਵਿੱਚ ਉਹਨਾਂ ਦੇ ਛੋਟੇ ਭਰਾ ਉਹ ਰਹਿ ਰਹੇ ਨੇਗੇ ਸੋ ਇੱਕ ਪਾਸੇ ਕਾਂਗਰਸ ਇੱਕ ਫਲੋਰ ਤੇ ਕਾਂਗਰਸ ਇੱਕ ਫਲੋਰ ਤੇ ਭਾਜਪਾ ਸੋ ਇਹ ਤੋਂ ਸਿੱਧ ਹੁੰਦਾਗਾ ਕਿ ਪ੍ਰਤਾਪ ਸਿੰਘ ਬਾਜਬਾ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੇ ਬਤੌਰ ਰਜੈਂਟ ਮਜੂ ਪੰਜਾਬ ਚ ਕੰਮ ਕਰੇਗਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ